ਤੇ ਟੈਕਨੀਕਲ ਤੇ ਸੋਰਸ ਇਨਫੋਰਮੇਸ਼ਨ ਤੇ ਡਿਪੈਂਡ ਕਰਦੇ ਹੋਏ ਪੁਲਿਸ ਨੇ ਚੌਵੀ ਘੰਟੇ ਦੇ ਵਿੱਚ ਵਿੱਚ ਮਰਡਰ ਟਰੇਸ ਕੀਤਾ ਔਰ ਦਸ ਦੋਸ਼ੀ ਗ੍ਰਿਫਤਾਰ ਕਰ ਲਏ।
ਦਸ ਜਣੇ ਦੀ ਇਨਵੋਲਵਮੈਂਟ ਸੀ ਇਹਦੇ ਵਿੱਚ?
ਗਿਆਰਾਂ ਜਣੇ ਦੀ।
ਗਿਆਰਾਂ ਦੀ, ਇੱਕ ਰਹਿੰਦਾ ਹਲੇ। ਕੀ ਕੇਸ ਦਾ ਬੇਸ?
ਉਹ ਬੇਸਿਕਲੀ ਕੋਈ ਲੇਡੀ ਸੀ, ਉਹਦੇ ਨਾਲ ਇਹਦੇ ਰਿਲੇਸ਼ਨ ਸੀ। ਇਹ ਉਹਦੇ ਕੋਈ ਹੋਰ ਜਿਹੜੇ ਸਰਕਲ ਦੇ ਵਿੱਚ ਲੇਡੀ ਸੀ, ਉਹਨਾਂ ਨੂੰ ਵੀ ਉਹਨੂੰ ਪ੍ਰੈਸ ਕਰ ਰਿਹਾ ਸੀ ਵੀ ਉਹਨਾਂ ਨੂੰ ਮੇਰੇ ਨਾਲ ਐਂਟੈਂਗਲ ਕਰੋ, ਤੇ ਉਹਦੇ ਵਿੱਚ ਉਹਨੇ ਰਿਜ਼ੈਂਟ ਕੀਤਾ ਤੇ then ਉਹਦੇ ਜਿਹੜੇ ਬਾਕੀ ਕੋਈ ਸਾਥੀ ਸੀਗੇ, ਉਹਨਾਂ ਨੂੰ ਨਾਲ ਲਿਆ ਕੇ ਉਹਨਾਂ ਨੂੰ ਮਾਰਤਾ।
ਵੈਸੇ ਆਸ਼ਿਕ ਮਜਾਜ ਬੰਦਾ ਸੀ ਕਿ ਉਦਾਂ ਕੋਈ ਨੋਰਮਲ?
ਉਸ ਤਰ੍ਹਾਂ ਦੀ ਲੱਗਦਾ ਹੈ ਜੀ, ਉਹਦੀ ਜ- ਜਿਸ ਤਰ੍ਹਾਂ ਦੀ ਹਾਲਤ ਸੀਗੀ, ਉਸ ਤੋਂ ਲੱਗਦਾ ਹੈ ਕਿ ਉਹ ਸੀ।
ਇਹ ਕੰਮ ਇਲੈਕਟ੍ਰੀਸ਼ੀਅਨ ਦਾ ਕਰਦਾ ਸੀ?
ਹਾਂਜੀ, ਇਲੈਕਟ੍ਰੀਸ਼ੀਅਨ ਦਾ ਕੰਮ ਕਰਦਾ ਸੀ।
ਕੰਮ ਇਲੈਕਟ੍ਰੀਸ਼ੀਅਨ ਦਾ ਕਰਦਾ ਸੀ। ਜਿਹੜੇ ਦਸ ਬੰਦੇ ਰਾਉਂਡ ਅਪ ਕੀਤੇ ਹੈਗੇ, ਜਿਹੜੇ ਦਸ ਬੰਦੇ ਗ੍ਰਿਫਤਾਰ ਕੀਤੇ ਗਏ ਨੇ, ਇਹ
ਹਾਂਜੀ, ਉਹਨਾਂ ਤੁਹਾਨੂੰ ਪ੍ਰੈਸ ਨੋਟ ਆ ਰਿਹਾ ਜੋ ਚ ਨਾਮ ਹੈਗੇ ਸਾਰਿਆਂ ਦੇ। ਵੈਸੇ ਮੇਨ ਉਹਨਾਂ 'ਚ ਇੱਕ ਕਰਨ ਹੈ ਮੁੰਡਾ, ਜਿਹੜਾ ਕਿ ਗੱਡੀ ਚਲਾਉਂਦਾ ਸੀ, ਉਹਦੀ ਗੱਡੀ ਵੀ ਅਸੀਂ ਕਬਜ਼ੇ 'ਚ ਲਈ ਹੈ, ਜਿਹੜੀ ਕਿ ਹੁੰਡਈ ਆਈ ਟਵੰਟੀ ਸੀ। ਤੇ ਬਾਕੀ ਇੱਕ ਜਗਪ੍ਰੀਤ ਹੈ, ਇੱਕ ਜਸਕਰਨ ਹੈ, ਮਨਜੀਤ ਹੈ, ਤਿੰਨ ਲੇਡੀਜ਼ ਨੇ।
ਕਰਨ ਕਰਨ ਦਾ ਕੀ ਕਰਨ ਦਾ ਕੀ ਲਿੰਕ ਹੈ ਉਹ ਲੇਡੀ ਦੇ ਨਾਲ?
ਹਾਂਜੀ,
ਕਰਨ ਦਾ ਕੀ ਲਿੰਕ ਹੈ ਉਹ ਲੇਡੀ?
ਉਹ ਵੀ ਉਹ ਲੇਡੀਜ਼ ਦੇ ਨਾਲ ਕੁਝ ਹੱਦ ਤੱਕ ਜੁੜਿਆ ਹੋਇਆ ਸੀਗਾ ਜੀ।
ਉਹ ਅਟੈਚ।
ਹੂੰ
ਇਹ ਜਿਹੜਾ ਮਰਡਰ ਹੋਇਆ ਸੀਗਾ ਸਰ, ਇਹ ਕਿਹੜੀ ਜਗ੍ਹਾ ਤੇ ਹੋਇਆ ਸੀ? ਉਸ ਥਾਂ ਤੇ ਹੋਇਆ ਸੀ ਜਿੱਥੇ ਡੈੱਡ ਬੋਡੀ ਮਿਲੀ ਸੀ, ਜਗ੍ਹਾ ਤੇ ਹੋਇਆ ਸੀ?
ਹਾਂਜੀ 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 ਉੱਥੇ ਹੀ, ਉੱਥੇ
ਇਹ ਉੱਥੇ ਡੰਪ ਕੀਤਾ ਕਿ
ਉਸ ਜਗ੍ਹਾ ਤੇ।
ਉੱਥੇ।
murder murder has also taken place same place ਕਿ ਬੋਡੀ ਡੰਪ ਹੈ ਉੱਥੇ?
ਨਹੀਂ ਨਹੀਂ, ਮਰਡਰ ਹੀ ਉੱਥੇ ਹੋਇਆ।
ਵੈਪਨਸ ਵਗੈਰਾ?
ਮਰਡਰ ਕਿੱਥੇ ਹੋਇਆ ਐਗਜ਼ੈਕਟਲੀ?
ਸੇਮ ਪਲਾਟ,
ਉੱਥੇ ਸੀ ਨਾ?
ਉਸੇ ਪਲਾਟ 'ਤੇ ਹੋਇਆ ਸੀ?
ਜੀ ਜੀ।
ਵੈਪਨਸ ਕੋਈ ਸੀਜ਼ ਹੋਏ ਹੋਣ, ਮਰਡਰ ਵੈਪਨ ਜੋ ਹੋਏ?
ਉਹ ਮੈਮ ਹੁਣ ਤਫਤੀਸ਼ ਚੱਲ ਰਹੀ ਹੈ ਜੀ, ਰਿਕਵਰ ਕਰਾਂਗੇ। ਦੋਸ਼ੀ ਕਾਬੂ ਆ ਗਏ ਆ, ਹੁਣੇ ਹੀ ਆਏ ਨੇ। ਤਾਂ ਅਸੀਂ ਕਿਹਾ ਵੀ ਤੁਹਾਨੂੰ ਪਹਿਲਾਂ ਦੱਸ ਦਿੰਦੇ ਤੇ ਫਿਰ ਤੁਸੀਂ ਸ਼ਾਮੀ ਖਬਰ ਲਗਾ ਦਿੰਦੇ।
ਕਿੰਨੇ ਲਗਭਗ ਉਹਦੇ ਸਰੀਰ ਤੇ ਵਾਰ ਹੋਏ ਸੀਗੇ ਸਰ?
ਹਾਂਜੀ,
ਕਿੰਨੇ ਲਗਭਗ ਉਹਦੇ ਸਰੀਰ ਤੇ ਵਾਰ ਹੋਏ ਸੀਗੇ ਜਿਹੜਾ?
ਇੰਜਰੀਜ਼ ਕਿੰਨੀਆਂ ਜੀ? ਚਾਰ ਇੰਜਰੀ ਆਏ।
Head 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 Major जो इंजरी है ना, that is head blow on head, head injury was the
Head injury, head neck
ਸਿਰ ਦੇ ਵਿੱਚ ਇੱਕ ਸੱਟ ਵੱਜੀ ਹੋਈ,
and that, that, that was a sharp injuries basically,
ਵਗੈਰਾ ਮਾਰੀ ਸੀ ਜਾਂ ਕਿੱਦਾਂ ਕੋਈ ਚੀਜ਼ ਸ਼ਾਰਪ ਮਾਰੀ ਸੀ?
sharp sharp injury, sharp
sharp sharp ਖੰਡਾ।
ਉਹ ਰਿਕਵਰ ਹੋ ਗਏ ਨੇ ਸਰ?
ਹਾਂਜੀ।
sharp injuries.
ਇਹ ਕਿੰਨੇ ਦਿਨ ਰਿਮਾਂਡ ਤੇ ਸਰ? ਇਹ ਕਿੰਨੇ ਦਿਨ ਰਿਮਾਂਡ ਤੇ ਦੱਸਦੇ ਦੱਸ?
ਇਹ ਹਲੇ ਪੇਸ਼ ਕਰਨੇ ਆ ਜੀ।
ਇਹ ਅੱਜ ਹੁਣੇ ਅਰੈਸਟ ਕੀਤੇ ਨੇ ਥੋੜ੍ਹੀ ਦੇਰ ਪਹਿਲਾਂ, ਇਹ ਕੱਲ੍ਹ ਨੂੰ ਪੇਸ਼ ਕਰਾਂਗੇ ਮਾਣਯੋਗ ਅਦਾਲਤ ਦੇ ਵਿੱਚ।
ਹਾਂ, ਪੇਸ਼ ਕਰਾਂਗੇ ਫਿਰ ਰਿਮਾਂਡ। ਪਹਿਲਾਂ ਤੁਹਾਨੂੰ ਦੱਸਿਆ ਫਿਰ।
ਆ ਜਿਹੜਾ ਜਿਹੜਾ ਕੀ ਡਿਟੇਲ ਹੈ, ਕਿਹਦਾ ਕੀ ਰੋਲ ਹੈ, ਕੌਣ ਪਹਿਲੇ ਆਇਆ ਸੀ, ਕੌਣ ਬਾਅਦ ਚ ਆਇਆ ਸੀ, ਇਹਨਾਂ ਦੀ ਕੀ ਪਲਾਨਿੰਗ ਸੀ, ਉਹ ਸਾਰੀ ਡਿਟੇਲਸ ਅਸੀਂ ਦੌਰਾਨੇ ਤਫਤੀਸ਼ ਅਸੀਂ ਇਸ ਚੀਜ਼ ਨੂੰ ਦੇਖਾਂਗੇ। ਇੱਕ ਵਾਰ ਅਸੀਂ ਐਸਰਟੇਨ ਕਰ ਲੈਂਦੇ ਹਾਂ ਕਿ ਕਿਹੜੇ ਕਿਹੜੇ ਬੰਦੇ ਕਿਸ ਕਿਸ ਹਿਸਾਬ ਨਾਲ ਹੈ, ਉਸ ਹਿਸਾਬ ਨਾਲ ਜਿਹੜਾ ਕੇਸ ਦੇ ਵਿੱਚ ਇਨਵੈਸਟੀਗੇਸ਼ਨ ਕਰਕੇ ਜਿਹੜਾ ਇਹਨਾਂ ਦਾ ਜਿਹੜਾ ਫਰਦਰ ਜਿਹੜਾ ਹੈਗਾ ਇਨਵੈਸਟੀਗੇਸ਼ਨ ਹੈ, ਉਹਦੇ ਚ ਤਫਤੀਸ਼ ਹੈ, ਉਹ ਅਮਲ ਚ ਲਿਆਉਂਦੇ।
ਜਿਹੜੀ ਲੇਡੀ ਦੇ ਨਾਲ ਗੱਲਬਾਤ ਸੀਗੀ, ਉਹ ਕਿੱਥੇ ਦੀ ਸੀਗੀ? ਇਹਦੇ ਨੇੜੇ ਤੇੜੇ ਦੀ ਰਹਿਣ ਵਾਲੀ ਸੀ?
ਦੱਸੋ ਨਹੀਂ।
ਜਿਹੜੀ ਲੇਡੀਜ਼ ਦੇ ਨਾਲ ਇਹਦੀ ਗੱਲਬਾਤ ਸੀ।
ਸਾਰੇ ਜਿਹਦੇ ਕਰਕੇ ਹੋਇਆ ਸਾਰਾ, ਲੇਡੀਜ਼ ਕਰਕੇ, ਉਹ ਇਹਦੇ ਰਿਲੇਸ਼ਨ ਚ ਕਿੱਦਾਂ ਸੀ ਤੇ ਕਿੱਥੇ ਰਹਿੰਦੀ ਸੀ?
ਹੂੰ
ਨਹੀਂ ਨਹੀਂ, ਆ ਤਾਂ it it is not related with the case.
ਉਹ ਤਾਂ ਕਾਫੀ ਦੇਰ ਤੋਂ ਇਕੱਠੇ ਸੀ,
ਕਿ ਮਤਲਬ
ਇਸ ਤੋਂ
but
and and they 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 that that is a part of investigation.
ਇਸ ਤੋਂ ਇਲਾਵਾ ਵੀ ਕੋਈ?
Also we whether ਕੀ ਅਹ, ਉਹਦਾ ਕੀ ਹੈ, ਉਹ ਤੇ this is a personal information also.
ਨਹੀਂ, ਜਿਹੜੀ Initial ਆਪਾਂ ਕੀਤੀ ਇਨਵੈਸਟੀਗੇਸ਼ਨ, ਉਹ 'ਚ ਹੋਰ ਵੀ ਕੋਈ ਲੇਡੀਜ਼ ਆਈਆਂ ਵੀ ਜਿਹੜੀਆਂ ਇਹਨਾਂ ਤੋਂ ਪਰੇਸ਼ਾਨ ਹੋਣ, ਇਹੋ ਜਿਹਾ ਕੋਈ ਸਾਹਮਣੇ ਆਈਆਂ ਹੋਰ
ਨਹੀਂ ਨਹੀਂ, ਐਜ਼ ਆਫ ਨਾਓ ਤੋਂ ਐਜ਼
ਵੀ ਜੇ ਫਿਰ?
ਲੇਡੀਜ਼ ਹੋਰ ਵੀ ਸੀਗੀਆਂ ਨਾਲ,
ਆਫ ਨਾਓ
ਹਾਂਜੀ,
ਦੋ ਲੇਡੀਜ਼ ਹੋਰ ਸੀਗੀਆਂ ਨਾਲ।
ਦੋ ਲੇਡੀਜ਼ ਹੋਰ ਸੀਗੀਆਂ, ਟੋਟਲ ਤਿੰਨ
ਦੋ ਹੋਰ ਨੇ।
ਹਾਂ ਜਦ।
ਲੇਡੀਜ਼ ਨੇ।
ਇਹ
ਅੱਛਾ ਜੀ।
ਲੇਕਿਨ
ਤਿੰਨ ਲੇਡੀਜ਼ ਆ ਰਹੇ ਹੈ, ਗੋਮਤੀ, ਕਾਜਲ, ਇਹ ਸਭ ਕਿਵੇਂ ਲਿੰਕਡ ਨੇ?
ਹਾਂਜੀ,
ਇਹ ਜਿਹੜੀ ਮੇਨ ਲੇਡੀ ਸੀ ਜੀ, ਉਹਦੇ ਨਾਲ ਸੀ।
ਸਾਰੀਆਂ ਉਹਦੀਆਂ ਸੀਗੀਆਂ।
ਇਹ ਉਹਨੂੰ ਪ੍ਰੈਸ ਕਰਦਾ ਸੀ ਵੀ ਇਹਨਾਂ ਨੂੰ ਵੀ ਮੇਰੇ ਕੋਲ ਮਤਲਬ ਆਨ, ਮੇਰੇ ਨਾਲ ਫਰੈਂਡਸ਼ਿਪ ਕਰਾਓ, ਤੇ ਬਟ ਉਸ ਚੱਕਰ 'ਚ ਹੀ ਉਹ ਵੀ ਕਾਫੀ ਦੁਖੀ ਸੀ ਵੀ ਸਾਨੂੰ ਹਰਾਸ ਕਰ ਰਿਹਾ।
ਇਹ ਜਿਹੜੇ ਜਿਹੜੇ ਫੜੇ ਗਏ ਨੇ, ਉਹਨਾਂ 'ਚ ਲੇਡੀਜ਼ ਕਿੰਨੀਆਂ ਨੇ?
ਤਿੰਨ।
ਤਿੰਨ ਨੇ। ਤੇ ਇਹ ਕਿਤੇ ਉਹ ਗੁਲਾਬੀ ਗੈਂਗ ਟਾਈਪ ਵਾਲਾ ਹਿਸਾਬ ਕਿਤਾਬ ਤਾਂ ਨਹੀਂ ਬਣਾਇਆ?
ਨਹੀਂ ਨਹੀਂ ਨਹੀਂ।
ਹੋ ਸਕਦਾ ਮੈਂ ਇਕੱਠੇ ਹੋ ਕੇ ਫਿਰ ਉਹਨਾਂ ਨੂੰ।